ਉਲਝ ਜਾਏਗਾ। ਉਹ ਇੱਕ ਦਿਨ ਐਸਾ ਉਲਝ ਜਾਏਗਾ ਜਿਵੇਂ ਤਾਣਾ ਤਾਣੀ ਦਾ। ਉਹ ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ ਜਿਵੇਂ ਬੁਲਬੁਲਾ ਪਾਣੀ ਦਾ। ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ ਜਿਉਂ ਬੁਲਬੁਲਾ ਪਾਣੀ ਦਾ। ਜਦੋਂ ਬਾਰਿਸ਼ ਹੁੰਦੀ ਆ, ਛੋਟੇ ਛੋਟੇ ਬੁਲਬੁਲੇ ਬਣ ਜਾਂਦੇ ਆ, ਮਿੰਟਾਂ ਵਿੱਚ ਫੁੱਟ ਜਾਂਦੇ, ਕੋਈ ਪਤਾ ਲੱਗਦਾ ਵੀ ਤੋਲ ਵੇਖਦੇ ਆ ਵੀ ਇਹ ਬੁਲਬੁਲ ਹੈ ਹੀ ਨਹੀਂ। ਬੰਦੇ ਦਾ ਵੀ ਉਹੀ ਕੰਮ ਆ ਜੀ, ਗੱਲਾਂ ਬਾਤਾਂ ਕਰਦਾ ਹੀ ਤੁਰ ਜਾਂਦਾ। ਉਹ ਚਾਲੀ ਗੰਜ ਜੋੜ ਕੌਰੂ ਦਾ ਢਿੱਡ ਵੀ ਭਰਿਆ ਨਾ, ਢਿੱਡ ਵੀ ਭਰਿਆ ਨਾ। ਉਹ ਚਾਲੀ ਗੰਜ ਜੋੜ ਕੌਰੂ ਦਾ ਢਿੱਡ ਵੀ ਭਰਿਆ ਨਾ, ਇੰਨਾ ਕੁਝ ਹੁੰਦਿਆਂ ਹੱਥੀਂ ਦਾਨ ਵੀ ਕਰਿਆ ਨਾ। ਹੁਣ ਤੁਸੀਂ ਛੋਲੇ ਪੂੜੀਆਂ ਲੰਗਰ ਲਾਇਆ ਨਾ, ਜੇ ਤੁਹਾਨੂੰ ਸਰਦਾ ਸੀ ਤੇ ਤਾਂ ਹੀ ਲਾਇਆ।
ਹਾਂਜੀ,
ਉਹਦੇ ਕੋਲ ਇੰਨਾ ਕੁਝ ਹੈਗਾ ਸੀ, ਉਹਨੇ ਕੋਈ ਦਾਨ ਨਹੀਂ ਸੀ ਕਰਿਆ। ਉਹਨੇ ਮੁਰਦਿਆਂ ਦੇ ਮੂੰਹਾਂ ਚੋਂ ਵੀ ਪੈਸੇ ਕਢਾਏ, ਕਬਰਾਂ ਚੋਂ। ਉਹ ਚਾਲੀ ਗੰਜ ਜੋੜ ਕੌਰੂ ਦਾ ਢਿੱਡ ਵੀ ਭਰਿਆ ਨਾ, ਇੰਨਾ ਕੁਝ ਹੁੰਦਿਆਂ ਹੱਥੀਂ ਦਾਨ ਵੀ ਕਰਿਆ ਨਾ, ਇੰਨਾ ਕੁਝ ਹੁੰਦਿਆਂ ਹੱਥੀਂ ਦਾਨ ਵੀ ਕਰਿਆ ਨਾ। ਉਹ ਜਾਂਦਾ ਹੱਥ ਖਾਲੀ, ਉਹ ਜਾਂਦਾ ਹੱਥ ਖਾਲੀ, ਦੇਖੋ ਰਾਜਾ ਰਾਣੀ ਦਾ, ਰਾਜਾ ਰਾਣੀ ਦਾ। ਬੰਦਾ ਵਿੱਚ ਪਲਾਂ ਦੇ ਉਹ ਫੁੱਟ ਜਾਂਦਾ ਜਿਉਂ ਬੁਲਬੁਲਾ ਪਾਣੀ ਦਾ ਓਏ। ਅੰਮ੍ਰਿਤ ਵੇਲੇ ਉੱਠ ਕੇ ਬਾਬਾ ਪੜ੍ਹਦਾ ਬਾਣੀ ਨੂੰ, ਪੜ੍ਹਦਾ ਬਾਣੀ ਨੂੰ। ਅੰਮ੍ਰਿਤ ਵੇਲੇ ਉੱਠ ਕੇ ਬਾਬਾ ਪੜ੍ਹਦਾ ਬਾਣੀ ਨੂੰ, ਆਨੰਦ ਮਾਣਦੇ ਪੰਛੀ ਸੁਣ ਕੇ ਅਮਰ ਕਹਾਣੀ ਨੂੰ। ਜਦੋਂ ਬਾਬਾ ਬੋਲਦਾ, ਪੰਛੀ ਉੱਠਦੇ ਚੂੰ ਚੂੰ ਕਰਕੇ ਸਾਰਿਆਂ ਨੂੰ ਉਠਾ ਲੈਂਦੇ ਆ। ਕਦੀ ਇਨਸਾਨ ਨੇ ਆਵਾਜ਼ ਮਾਰੀ, ਉੱਠ ਬਾਬਾ ਬੋਲਿਆ ਚੱਲੀਏ ਗੁਰਦੁਆਰੇ, ਕੋਈ ਨਹੀਂ ਕਰਦਾ। ਉਹ ਆਨੰਦ ਮਾਣਦੇ ਪੰਛੀ ਸੁਣ ਕੇ ਅਮਰ ਕਹਾਣੀ ਨੂੰ, ਉਹ ਟਕਾ ਮੁੱਲ ਨਾ ਪੈਂਦਾ, ਉਹ ਟਕਾ ਮੁੱਲ ਨਾ ਪੈਂਦਾ ਬਿਰਛੋਂ ਟੁੱਟੀ ਟਾਹਣੀ ਦਾ।
ਇਹਦੇ ਨਾਲੋਂ ਇੰਨੀ ਟਾਹਣੀ ਟੁੱਟ ਗਈ, ਇਹ ਰੁਲ ਜਾਣੀ। ਐਡਾ ਮੋਟਾ ਮੋਢਾ ਮੋਟਾ ਹੋਊਗਾ, ਆਪਾਂ ਆਰੇ ਤੇ ਲੈ ਜਾਵਾਂਗੇ। ਉਹਦਾ ਕੋਈ ਬਣੂਗਾ ਬੈੱਡ, ਉਹਦੀ ਕੋਈ ਬਣੂਗੀ ਕੁਰਸੀ, ਉਹਦਾ ਕੋਈ ਸੌ ਚੀਜ਼ਾਂ ਬਣਨਗੀਆਂ। ਉਹ ਬਿਰਛੋਂ ਟੁੱਟੀ ਟਾਹਣੀ ਦਾ, ਉਹ ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ ਜਿਉਂ ਬੁਲਬੁਲਾ ਪਾਣੀ ਦਾ।
ਜਿਉਂ ਬੁਲਬੁਲਾ ਪਾਣੀ ਦਾ।
ਉਹ ਤੇਰੀ ਕੀਤੀ ਚੱਲਣੀ ਪੈਂਦੀ ਜਿੰਦ ਨਿਮਾਣੀ ਨੂੰ। ਮਾਂ ਕਹੇ ਸਰੀਰ ਕਹਿੰਦਾ ਵੀ ਤੇਰੀ ਕੀਤੀ ਚੱਲਣੀ ਪੈਂਦੀ ਜਿੰਦ ਨਿਮਾਣੀ ਨੂੰ, ਤੇਰੀ ਕੀਤੀ ਚੱਲਣੀ ਪੈਂਦੀ ਜਿੰਦ ਨਿਮਾਣੀ ਨੂੰ। ਬਿਰਤੀ ਗੁਰ ਚਰਨਾਂ ਵਿੱਚ ਲਾ ਲਾ, ਕਿਉਂ ਉਲਝਾਉਣਾ ਤਾਣੀ ਨੂੰ। ਬਿਰਤੀ ਗੁਰ ਚਰਨਾਂ ਵਿੱਚ ਲਾ ਲਾ, ਕਿਉਂ ਉਲਝਾਉਣਾ ਤਾਣੀ ਨੂੰ। ਉਹ ਬਿਰਤੀ ਗੁਰ ਚਰਨਾਂ ਵਿੱਚ ਲਾ ਲਾ, ਕਿਉਂ ਉਲਝਾਉਣਾ ਤਾਣੀ ਨੂੰ। ਇੱਕ ਦਿਨ ਛੱਡਣਾ ਪੈਣਾ, ਉਹ ਲਹਿਰੀ, ਇੱਕ ਦਿਨ ਛੱਡਣਾ ਪੈਣਾ ਸੰਗ ਬੁਰਿਆਂ ਦੀ ਢਾਣੀ ਦਾ। ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ ਜਿਉਂ ਬੁਲਬੁਲਾ ਪਾਣੀ ਦਾ। ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ ਜਿਉਂ ਬੁਲਬੁਲਾ ਪਾਣੀ ਦਾ। ਬੰਦਾ ਵਿੱਚ ਪਲਾਂ ਦੇ ਫੁੱਟ ਜਾਂਦਾ
ਬੁਲਬੁਲਾ ਪਾਣੀ ਦਾ।
ਬੁਲਬੁਲਾ ਪਾਣੀ ਦਾ।